ਮੰਗ ਪੱਤਰ ਦੇਣ ਆਇਆ 2000 ਸਾਲ ਦੇ ਵਿੱਚ ਨਾ ਬੀਬੀ ਜ਼ਗੀਰ ਕੌਰ ਤੇ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ ਸਮੇਂ-ਸਮੇਂ ਤੇ ਅਕਾਲ ਤਖਤ ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਉਹਨਾਂ ਨੂੰ ਬੁਲਾ ਰਹੇ ਆ ਅਸੀਂ ਚਾਹੁੰਦੇ ਆ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ ਉਹਨਾਂ ਨੇ ਆਪਣੀ ਬੇਟੀ ਨੂੰ ਦਾ ਕਤਲ ਕੀਤਾ ਸੀ ਜੋ ਕਿ ਉਹਨਾਂ ਨੂੰ ਹਾਈ ਕੋਰਟ ਸੁਪਰੀਮ ਕੋਰਟ ਵੱਲੋਂ ਸਜ਼ਾਆਂ ਹੋਈਆਂ ਨੇ ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਉਹ ਤੇ ਅਕਾਲ ਤਖਤ ਸਾਹਿਬ ਹੈ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬੰਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ ਅਸੀਂ ਚਾਹੁੰਦੇ ਆ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਫਿਰਦੇ ਜਿਹੜੇ ਨੇ ਉਦੋਂ ਬਲੁੰਦਰੇ ਗਏ ਸੀ ਪਰ ਉਹਨਾਂ ਵੱਲੋਂ ਕੋਈ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਅਸੀਂ ਚਾਹੁੰਦੇ ਆ ਵੀ ਅਕਾਲ ਤਖਤ ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਮਾਮਲੇ ਹੋਣੇ ਕਿ ਉਥੋਂ ਪਹਿਲਾਂ ਵੀ ਹਾਂਜੀ ਪਹਿਲਾਂ ਵੀ ਉੱਠਦੇ ਸੀ ਪਰ ਪਹਿਲਾਂ ਕਿਸੇ ਨੇ ਗੌਰ ਨਹੀਂ ਕੀਤਾ ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿਨ੍ਹਾਂ ਜਿਨ੍ਹਾਂ ਨੇ ਉਹ ਗਲਤੀਆਂ ਕੀ ਆਈਆਂ ਨੇ ਉਹਨਾਂ ਨੂੰ ਬੁਲਾ ਰਹੇ ਨੇ ਅਸੀਂ ਇਹ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ ਅਸੀਂ ਬੀਬੀ ਜ਼ਗੀਰ ਕੌਰ ਦੇ ਖਿਲਾਫ ਦੇਣਾ ਹੈ ਅਸੀਂ ਸਿੱਖ ਸੰਗਤ ਨਾਮਲੇਵਾ ਗੁਰੂ ਨਾਨਕ ਨਾਮਲੇਵਾ ਸੰਗਤ ਲਾਉਂਦੇ ਹਾਂ ਰੋਸ਼ਨ ਜੀ ਮਰਿਆ ਦੀ ਮੰਗ ਪੱਤਰ ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ ਉਹਨਾਂ ਨੇ ਮੰਗ ਪੱਤਰ ਲੈ ਲਿਆ ਤਾਂ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਉਹਨਾਂ ਤੱਕ ਪਹੁੰਚਾ ਦਾਂਗੇ ਬਾਕੀ ਅਸੀਂ ਤੁਹਾਡੇ ਰਾਈ ਪਹੁੰਚਾਉਣੀ ਚਾਹੁੰਦੇ ਆਂ ਗੱਲ ਸਿੰਘ ਸਾਹਿਬ ਨੂੰ ਵੀ ਬਾਕੀ ਸਿੱਖ ਸੰਗਤ ਨੂੰ ਵੀ ਪਰਸਨਲ ਮਿਲੋਗੇ ਸੰਖਾ ਨੂੰ ਬਾਅਦ ਵਿੱਚ ਹਾਂ ਜੀ ਮਿਲਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਜਿੱਦਾਂ ਕਿ ਪਹਿਲਾਂ ਵੀ ਅਕਾਲ ਤਖਤ ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ ਅਹੀਂ ਅਕਾਲ ਤਖਤ ਤੇ ਅੱਜ ਤੋਂ ਦਾਸ ਦੇ ਵਿੱਚ ਵੀ ਇੱਥੇ ਅਸੀਂ ਦੇ ਕੇ ਗਏ ਆ ਐਪਲੀਕੇਸ਼ਨ ਕੀਤੀ ਬੀਬੀ ਜਗੀਰ ਕੌਰ ਤੇ ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਸਾਨੂੰ ਕੋਈ ਮਿਲਿਆ ਇਹਦਾ ਕੋਈ ਹੱਕ ਤੇ ਹੋਣਾ ਅਸੀਂ ਬੇਨਤੀ ਇਹੀ ਕਰਨ ਆਏ ਆ ਕਿ ਬੀਬੀ ਜਗੀਰ ਕੌਰ ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰ ਦਾ ਕੇਸ ਵੀ ਆਪਣਾ ਕਿੱਡਾ ਜ਼ਬਰਦਸਤ ਗੁਨਾਹ ਕੀਤਾ ਵਾ ਅਸੀਂ ਇਹੀ ਅਪੀਲ ਕਰਨੇ ਆ ਕਿ ਇੱਕ ਦੇ ਇਹ ਕੀਤਾ ਇੱਕ ਉਹਨੇ ਬੱਚਾ ਛੋਟਾ ਮਾਰਿਆ ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਸਾਫ ਕਾਇ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕਬਡਟ ਮੰਤਰੀ ਸਾਫ ਕਾਇ ਹੋਏ ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ ਤੇ ਅਸੀਂ ਇਹੀ ਅਕਾਲ ਤਖਤ ਦੇ ਜਹੇਦਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਿਆਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਜਲਦੀ ਇੱਥੇ ਪੇਸ਼ ਕੀਤਾ ਜਾਏ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਏ ਇਹ ਜੋ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਆ ਕਿ ਇਹਨੂੰ ਜਲਦੀ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਏ ਤੇ ਜਿੱਦਾਂ ਦੁੱਧਿਆਂ ਨੂੰ ਸ਼ਸੇ ਬੰਦੀਆਂ ਸਿੱਖਾਂ ਨੂੰ ਮਤਲਬ ਸਜ਼ਾਵਾਂ ਸਮੇਂ-ਸਮੇਂ ਤੇ ਮਿਲਣ ਡੀਆਂ ਨੇ ਇਨੂੰ ਵੀ ਦਿੱਤੀ ਜਾਏ ਤੇ ਫੇਰ ਹੀ ਸਾਡੇ ਹਿਰਦੇ ਜਿਹੜੇ ਸਾਡੇ ਸਾਥ ਸਾਥਕ ਤੇਨਾਂ ਦੇ ਬਲੁੰਦਰੇ ਗਏ ਨੇ ਉਹ ਸਾਨੂੰ ਫੇਰ ਹੀ ਇੱਥੇ ਇਹਦੀ ਸ਼ਬ ਕੋਨ ਭੀਜ ਕੇ ਮੂਵੀ ਕਰਤਾਂ ਸਰ ਇਹ 2002 ਦੇ ਵਿੱਚ ਇਹਨਾਂ ਨੇ ਕੋਰ 2000 ਦੇ ਵਿੱਚ ਇਹਨਾਂ ਨੇ ਹਾਂ ਇਹਨਾਂ ਨੇ ਕੋਰ ਅਪਰਾਧ ਕੀਤਾ 2000 ਦੇ ਵਿੱਚ 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ ਤੇ ਉਹਦੇ ਤੋਂ ਬਾਅਦ ਚ ਇਹਨੂੰ ਫਿਰ ਕੋਰ ਦੇ ਵਿੱਚ ਜਿਹੜੀ ਹਰਪ੍ਰੀਤ ਬੇਟੀ ਮਾਰੀ ਆ ਤੇ ਕਬਲਜੀਤ ਸਿੰਘ ਇਹਦਾ ਜਿਹੜਾ ਜਿਹੜਾ ਕੁੜੀ ਦੇ ਨਾਲ ਜਿਹੜੇ ਸਬੰਧ ਸੀ ਉਹਨੇ ਕੇਸ ਕੀਤਾ ਹਾਈ ਕੋਰਟ 'ਚ ਤੇ ਸਮੇਂ-ਸਮੇਂ ਤੇ ਮਲਤ ਤਰੀਕਾਂ ਤੇ ਵੀ ਜਾਂਦੀ ਰਹੀ ਆ ਲੋਕ ਸ਼ਿਕਾਇਤ ਕਰਦੇ ਫਿਰ ਤਰੀਕਾਂ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਆ ਬਾਅਦੋਂ ਇਹ ਵਾਲੀ ਸਜ਼ਾ ਤੇ ਅਸੀਂ ਚਾਹੁੰਦੇ ਆਂ ਕਿ ਸਾਡਾ ਕੋਰਟ ਜਿਹੜਾ ਉਹ ਸੁਪਰੀਮ ਕੋਰਟ ਸਾਡਾ ਕਾਲ ਦਾ ਸਾਹ ਕਾਲ ਸਾ ਤੱਕ ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆਂ ਕਿ ਜਿੱਦਾਂ ਸੰਗਤਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਲੀਡਰਾਂ ਨੂੰ ਜਿੰਨੇ ਵੀ ਲੀਡਰ ਨੇ ਜਿੰਨੇ ਹੋਰ ਸਿੱਖ ਸਾਡੇ ਵੀਰ ਨੇ ਸਾਰਿਆਂ ਨੂੰ ਪਰੰਪਰਾ ਦੇ ਨਾਲ ਸਾਜਾ ਹੋਈ ਆ ਇਦਾਂ ਹੀ ਇਹਨੂੰ ਬੁਲਾਇਆ ਜਾ ਬੰਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ ਤੇ ਜੇ ਨਾ ਬੰਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਚ ਅਸੀਂ ਅਗਲਾ ਆਪਣਾ ਸਟੈਪ ਜਿਹੜਾ ਵਾ ਸਭ ਨੂੰ ਸੰਗਤਾਂ ਫਿਰ ਚੁੱਕਾਂਗੇ ਜੀ